People Arpan channel ਤੇ ਸਾਰੇ ਪਸ਼ੂ ਪਾਲਕ ਵੀਰਾਂ ਦਾ, ਕਿਸਾਨ ਭਰਾਵਾਂ ਦਾ ਸਵਾਗਤ ਹੈ ਜੀ। ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਵੀਰੋ, ਕਹਾ ਬਹੁਤ ਵਧੀਆ ਨਹੁੰ ਲਾਉਣ ਦਾ ਤਰੀਕਾ, ਵੀਰਾਂ ਨੇ ਨਹੁੰ ਲਾਉਣੇ ਆ ਮੱਝ ਦੇ ਨਹੁੰ। ਦੇਖੋ, ਮੱਝ ਮੌਜ ਨਾਲ ਆਰਾਮ ਨਾਲ ਖੜੀ ਹੈ। ਵੀਰ ਨਹੁੰ ਲਾ ਰਿਹਾ,
ਜੇ ਪੈਰ ਚੱਕਿਆ ਨਾ ਉਦੋਂ ਬਣਾਈ ਫਿਰ।
ਆਰਾਮ ਨਾਲ ਮੱਝ ਖੜੀ ਹੈ।
ਸੂਣ ਵਾਲਾ ਹੋਵੇ ਪਸ਼ੂ, ਕੋਈ ਚੱਕਰ ਨਹੀਂ ਹੈ।
ਬੇਸ਼ੱਕ ਕੋਈ ਪਸ਼ੂ ਬਾਈ ਕਹਿੰਦਾ ਸੂਣ ਵਾਲਾ ਹੋਵੇ,
ਸੱਤ ਅੱਠ ਮਹੀਨਿਆਂ ਦਾ ਗੱਭਣ ਦਾ ਕੋਈ ਟੈਕ ਨਹੀਂ।
ਸੱਤ ਅੱਠ ਮਹੀਨਿਆਂ ਤੱਕ ਜਿਹੜੇ ਗੱਭਣ ਆ ਉਹਦੇ ਵੀ ਇਹ ਨਹੁੰ ਮਤਲਬ ਕਿ ਇਸ ਤਰ੍ਹਾਂ ਲਾ ਦਿੰਦੇ ਆ।
ਬੜਾ ਦਿਨਾਂ ਤੇ ਸੂਣ ਵਾਲਾ ਪਸ਼ੂ।
ਕਿੰਨਾ ਹੀ ਕੌੜ ਪਸ਼ੂ ਹੋਵੇ, ਆਰਾਮ ਨਾਲ ਖੜ ਜਾਂਦਾ। ਦੇਖੋ, ਮੱਝ ਦੇ ਜਿਹੜੇ ਨਹੁੰ ਆ ਲਾਹੀ ਜਾਂਦੇ ਆ।
ਹਾਂਜੀ, ਰੱਸਾ।
ਆਹ ਸ਼ਿਕੰਜਾ ਇਹਨਾਂ ਦਾ ਇਸ ਤਰ੍ਹਾਂ ਦਾ ਬਣਾਇਆ ਹੋਇਆ। ਦੇਖੋ, ਬਹੁਤ ਵਧੀਆ ਪ੍ਰਬੰਧ ਹੈ ਯਾਰ ਇਹ। ਨਹੀਂ ਤਾਂ ਆਮ ਪਸ਼ੂਆਂ ਦਾ ਚੂਲਾ ਚਾਲਾ ਜਾਂ ਛਾਂਪ ਉਤਰ ਜਾਂਦੀ ਹੈ, ਸੱਟ ਫੇਟ ਵੱਜ ਜਾਂਦੀ ਹੈ, ਪਰ ਕੋਈ ਦਿੱਕਤ ਹੀ ਨਹੀਂ ਹੈ। ਬਹੁਤ ਵਧੀਆ ਸਿਸਟਮ ਬਣਾਇਆ ਹੋਇਆ ਬਾਈਆਂ ਦਾ। ਆਹ ਦੇਖੋ, ਇਹਦਾ ਹੁਣ ਨਹੁੰ ਚੱਕ ਲਿਆ।
ਇੱਧਰ ਦਿਖਾ, ਇੱਧਰ ਦੀ, ਇੱਧਰ ਦੀ।
ਆਹ
ਬਸ ਬਸ ਬਸ। ਬਲ ਮਾਰ ਲਾ ਪਹਿਲਾਂ, ਬਲ ਮਾਰ ਲਾ, ਮੈਂ ਖਿੱਚ ਲੂੰ ਗੋਡਾ।
ਇਸ ਤਰ੍ਹਾਂ ਇਹਨਾਂ ਨੇ ਬੰਨ ਲਿਆ, ਕੋਈ ਦਿੱਕਤ ਹੀ ਨਹੀਂ, ਆਰਾਮ ਨਾਲ ਖੜਾ ਪਸ਼ੂ। ਪਸ਼ੂ ਦੀ ਕੋਈ ਪੇਸ਼ ਨਹੀਂ ਜਾਂਦੀ ਕਿਸੇ ਪਾਸੇ। ਚਾਰ ਚੁਫੇਰੋਂ ਚਾਰ ਚੁਫੇਰੋਂ ਐ ਵੱਜ ਜਾਂਦਾ ਪਸ਼ੂ, ਕੋਈ ਸੱਟ ਫੇਟ ਵੱਜਣ ਦਾ ਡਰ ਨਹੀਂ।
ਲੈ ਮੈਂ ਲੈ ਜਾਂਦਾ ਭੱਜ ਕੇ।
ਆਹ ਦੇਖੋ, ਆਰਾਮ ਨਾਲ ਮੱਝ ਖੜੀ ਹੈ ਤੇ ਇੱਧਰ ਨਹੁੰ ਲੈਂਦੇ ਦੇਖੋ ਯਾਰ।
ਤੇ ਪੈੜੀਆਂ ਤੇਰੇ ਤੇ। ਬੜੀ ਬੜੀ ਗੱਲ ਹੈ। ਖੜ ਜਾ ਪੁੱਤ, ਖੜ ਜਾ ਬਾਏ। ਉਹ ਤਾਂ ਮੌਜ ਨਾਲ ਤੁਰੇਂਗੀ।
ਪਸ਼ੂ ਦੀ ਕੋਈ ਪੇਸ਼ ਨਹੀਂ ਜਾਂਦੀ ਵੀ ਪਸ਼ੂ ਹੱਲ ਕੇ ਕਿਸੇ ਪਾਸੇ ਭਾਜੂ ਜਾਂ ਉੱਠ ਖੜੂ ਜਾਂ ਹਾਂ, ਆਰਾਮ ਨਾਲ ਸ਼ਿਕੰਜੇ 'ਚ ਚਾਰ ਚੁਫੇਰਿਓਂ ਗੁੰਦਿਆ ਗਿਆ, ਆਰਾਮ ਨਾਲ ਮੱਝ ਖੜੀ ਹੈ।
ਖੜਾ ਆਰਾਮ ਨਾਲ।
ਆ ਤੁਸੀਂ ਨਹੁੰ ਲੈਂਦੇ ਤੁਸੀਂ ਆਪ ਹੀ ਦੇਖ ਲਓ।
ਪਹਿਲਾਂ ਵੈਸੇ ਹੀ ਐਂ ਉਹਨਾਂ ਨੇ ਗੋਡੀ ਜਿਹੀ ਦੇ ਕੇ ਲਾਹੇ ਸੀ ਤੇ ਕੋਈ ਗੱਲ ਜੀ ਬਣੀ ਨਹੀਂ, ਬਾਈ ਜੈਤੋ ਤੋਂ ਆਏ ਸੀ। ਪਰ ਆਹ ਸਕੰਜੇ ਨਾਲ ਜਿਹੜੀ ਗੱਲ ਬਣਦੀ ਹੈ ਯਾਰ, ਮੈਂ ਤਾਂ ਪਹਿਲੀ ਵਾਰ ਇਹ ਦੇਖਿਆ ਇਹ ਢਾਂਚਾ ਵਾਂਚਾ,
ਸਾਡਾ ਪਿੰਡ ਜਲ ਥਲ ਮਿਲ ਗਿਆ, ਸਾਡਾ ਪਿੰਡ ਜਲ ਥਲ ਮਿਲ ਗਿਆ ਬਾਈਆਂ ਦਾ ਕਲਿਆਣ ਪਿੰਡ ਨਾਲ ਸਾਡੇ ਗੁਆਂਢੀ ਹੈ, ਐਂ ਕਹਦੇ।
ਇਹ ਢਾਂਚਾ ਵਾਂਚਾ ਪਹਿਲੀ ਵਾਰ ਦੇਖਿਆ ਵੀ ਇਸ ਤਰ੍ਹਾਂ ਦਾ। ਜੇ ਕੋਈ ਭਰਾ ਕੰਮ ਵੀ ਕਰਦਾ ਨਾ ਯਾਰ ਨਹੁੰ ਲਾਉਣ ਦਾ, ਉਹ ਆਹ ਜ਼ਰੂਰ ਬਣਾ ਲੇ ਸਕੰਜਾ ਆ ਆ ਇਸ ਤਰ੍ਹਾਂ ਦਾ ਬਣਿਆ ਵਾ ਇਹ। ਮਗਰੋਂ ਕੱਲੇ ਸਕੰਜੇ ਦੀ ਵੀ ਵੀਡੀਓ ਪਾਵਾਂਗੇ ਵਿੱਚ। ਇਸ ਤਰ੍ਹਾਂ ਦਾ ਢਾਂਚਾ ਬਣਿਆ ਵਾ, ਥੱਲੇ ਟਾਇਰ ਵੀ ਲੱਗੇ ਆ। ਇਹ ਬਣਿਆ ਵੀ ਕਿੱਥੇ ਹੈ? ਵਿਸ਼ਵਕਰਮਾ ਡੈਰੀ ਪ੍ਰੋਡਕਟ ਬਾਘਾ ਪੁਰਾਣਾ,
ਹੂੰ।
ਬਾਘੇ ਪੁਰਾਣੇ ਇਹ ਬਣਿਆ। ਵਿਸ਼ਵਕਰਮਾ ਵਾਲਿਆਂ ਦੇ ਡੈਰੀ ਪ੍ਰੋਡਕਟ ਬਣਾਉਂਦੇ ਆ ਜਿਹੜੇ, ਉਹਨਾਂ ਦੇ ਬਣਿਆ। ਆਹ ਦੇਖੋ ਬਾਈ, ਕੌਲੀਆਂ ਵਰਗੇ ਨਹੁੰ ਬਣਾਤੇ ਬਾਈ।
ਵੱਧ ਵੇਖਦੇ ਆ ਜੀ ਸਗੋਂ ਜਿੰਨੀ ਛੋਟੀ ਵੱਧ।
ਆਹ ਦੇਖੋ ਕਿੱਡੇ ਲਗਭਗ ਛੇ ਛੇ ਇੰਚ ਦੇ ਹੋਏ ਪਏ ਹਨ, ਅੱਧੇ ਅੱਧੇ ਫੁੱਟ ਦੇ ਨਹੁੰ ਹੋਏ ਪਏ ਆ। ਤੇ ਤੁਸੀਂ ਜਦੋਂ ਲਾਹ ਤੇ ਫਿਰ ਤੁਹਾਨੂੰ ਬਾਅਦ
ਇੰਨੇ ਵੀ ਮਾੜੇ ਹੈਗੇ ਤਾਂ ਜਿੰਨੇ ਚਿਰ ਚੱਲੋ।
ਮੱਝ ਆਰਾਮ ਨਾਲ ਖੜੀ ਹੈ, ਕੋਈ ਦਿੱਕਤ ਹੀ ਨਹੀਂ ਹੈ ਮੱਝ ਨੂੰ।
ਤੇ ਕਿੰਨਾ ਗੋਹਾ ਫਸਿਆ ਪਿਆ।
ਆਹ ਸਕੰਜਾ ਇਹ ਭਾਈ ਆਉਂਦਾ ਫਿਰ ਛੋਟੇ ਹਾਥੀ ਤੇ ਹੈ, ਆ ਛੋਟੇ ਹਾਥੀ ਤੇ ਲਿਆਉਂਦੇ ਆ, ਆਪ ਹੀ ਲਿਆਉਂਦੇ ਆ, ਇਹਨਾਂ ਦਾ ਆਪਦਾ ਹੀ ਪ੍ਰਬੰਧ ਹੈ।
ਇੱਕ ਟਾਈਮ ਬਲਿਆ ਤੌੜੀ ਹੋਏ ਫਿਰ
ਤੁਸੀਂ ਬਸ ਫੋਨ ਲਾਓ ਤੇ ਤੁਹਾਡੇ ਕੋਲੇ ਉਹਦੀ ਹਾਜ਼ਰ ਹੈ।
ਐ ਪਾਸਾਂ ਤੇ ਭਾਣਾ ਫੇਰ ਵੀ ਜਰਾ ਕੋ ਹਨਾ।
ਫੋਨ ਲਾਓਗੇ ਤੁਸੀਂ ਅੱਧੇ ਘੰਟੇ ਦੇ ਘੰਟੇ ਦੇ ਵਿੱਚ ਵਿੱਚ ਤੁਹਾਡੇ ਕੋਲੇ ਹਾਜ਼ਰ ਆ, ਆਪਦਾ ਹੀ ਪ੍ਰਬੰਧ ਹੈ ਇਹਨਾਂ ਦਾ ਸਾਰਾ। ਛੋਟੇ ਹਾਥੀ ਤੇ ਲੱਦ ਕੇ ਲਿਆਉਂਦੇ ਆ। ਤੇ ਆਹ ਸਕੰਜਾ ਭਾਈ, ਸਕੰਜਾ ਜ਼ਰੂਰ ਬਣਾ ਲਓ ਜਿਹੜਾ ਵੀ ਕੋਈ ਕੰਮ ਕਰਦਾ ਇਹ। ਆ ਵੇਖੋ ਮੱਝ ਆਰਾਮ ਨਾਲ ਖੜੀ ਹੈ।
ਨਾ ਅਸੀਂ ਇੰਨਾ ਪੈਸੇ ਲੱਗ ਜਾਂਦੇ।
ਚਲ ਚਲ ਚਲ
ਆਹ ਪਿਛਲੀਆਂ ਜਿਹੜੀਆਂ ਲੱਤਾਂ ਉਹ ਇਸ ਤਰ੍ਹਾਂ ਦਾ,
ਚਲ।
ਬਲ ਪਾ ਦੇ, ਬਲ ਪਾ ਕੱਢਣ।
ਜਿਹੜੀਆਂ ਪਿਛਲੀਆਂ ਲੱਤਾਂ ਦੇ ਹੈ ਉਹ ਆਹ ਜਗ੍ਹਾ ਇਸ ਤਰ੍ਹਾਂ ਦਾ ਪਿੱਛੇ ਆ ਗਿਆ ਨਾ।
ਇਹ ਇਸ ਤਰ੍ਹਾਂ ਭਾਈ ਇਹ ਪਿਛਲੀ ਜਿਹੜੀ ਲੱਤ ਹੈ, ਪਿਛਲੀਆਂ ਲੱਤਾਂ ਦੇ ਇਸ ਤਰ੍ਹਾਂ ਲਾਉਂਦੇ ਆ।
ਠੀਕ ਹੈ।
ਹਾਥੀ ਦਾ ਦੱਸਿਆ ਜੀ, ਛੋਟਾ ਹਾਥੀ ਇਹਨਾਂ ਕੋਲੇ, ਫੁੱਟ ਦੇ ਕੇ ਦੱਸੇ।
ਅੱਛਾ।
ਆਹ ਦੇਖੋ ਬਈ, ਕੌਲੀਆਂ ਵਰਗੇ ਜਮਾਂ ਨਹੁੰ ਬਣਾਤੇ। ਆਹ ਦੇਖੋ, ਬਹੁਤ ਵਧੀਆ ਸਿਸਟਮ ਹੈ ਇਹਨਾਂ ਦਾ, ਬਹੁਤ ਵਧੀਆ ਢਾਂਚਾ ਹੈ, ਸਕੰਜਾ ਸਕੁੰਜਾ। ਹੈਲੋ, ਆਹ ਵੀਰ ਹੈ, ਇਹਨਾਂ ਕੋਲੇ ਭਾਈ ਆਹ ਸਾਰਾ ਢਾਂਚਾ ਬਣਾਇਆ ਵਾ। ਜੇ ਕਿਸੇ ਭਰਾ ਨੇ ਸੰਪਰਕ ਕਰਨਾ, ਆਪਾਂ ਇਹਨਾਂ ਦਾ ਮੋਬਾਈਲ ਨੰਬਰ ਲੈਂਦੇ ਹਾਂ। ਦੱਸ ਬਾਈ ਜੀ, ਕੀ ਨਾਂ ਆਪਣਾ?
ਬਾਈ ਜੀ, ਜਮਲਾ ਮੇਰਾ ਨਾਮ, ਪਿੰਡ ਕਲਿਆਣ ਸੁੱਖਾ, ਜ਼ਿਲ੍ਹਾ ਬਠਿੰਡਾ ਬਾਈ ਜੀ।
ਹਾਂਜੀ, ਮੋਬਾਈਲ ਨੰਬਰ ਬੋਲ ਦਿਓ।
ਨੰਬਰ ਸਤਾਨਵੇਂ ਅੱਠ ਸੌ ਇਕੱਤੀ ਛੇ ਸੌ ਪੱਚੀ ਬਾਈ।
ਸਤਾਨਵੇਂ ਅੱਠ ਸੌ ਇਕੱਤੀ ਛੇ ਸੌ ਪੱਚੀ, ਦੁਬਾਰੇ ਫੇਰ ਬੋਲ ਦਿਓ।
ਹਾਂਜੀ, ਸਤਾਨਵੇਂ ਅੱਠ ਸੌ ਪੂਰਾ ਇਕੱਤੀ ਛੇ ਸੌ ਪੱਚੀ ਬਾਈ।
ਇਹ ਇਹਨਾਂ ਦਾ ਮੋਬਾਈਲ ਨੰਬਰ ਹੈ ਜੀ। ਕਿਸੇ ਭਰਾ ਨੇ ਸੰਪਰਕ ਨੌ ਲਹਾਉਣੇ, ਇਹਨਾਂ ਨਾਲ ਸੰਪਰਕ ਇਸ ਨੰਬਰ 'ਤੇ ਕਰ ਸਕਦੇ ਹੋ। ਧੰਨਵਾਦ।